ਹੋਰ ਬਾਈ, ਚੱਲ ਉੱਥੇ ਬਹਿਣਾ, ਬਹੁਤ ਟਾਈਮ ਤੇ ਤੁਰੇ ਆਉਣੇ ਆ।
ਆ ਯਾਰ ਉੱਥੇ ਬਹਿਣੇ ਆ ਯਾਰ। ਹੋਰ ਯਾਰ ਬਹਿਣੇ ਆ ਜਾ।
ਚੱਲ ਉੱਥੇ।
ਅਰੇ ਬਹਿਣੇ ਆ ਯਾਰ, ਉਰੇ ਬਹਿਣੇ ਆ, ਉਰੇ ਆ ਜਾ।
ਚੱਲ ਬਾਈ ਯਾਰ ਹੋਰ ਦਮ ਲਾਈਨਾ 10 ਮਿੰਟ, ਬਹੁਤ ਟਾਈਮ ਤੇ ਤੁਰੇ ਜਾਂਦੇ ਆ।
ਹਾਂ ਹਾਂ ਸਾਤੇ ਔਰ ਕਿਲਾ ਕਿੰਨਾ ਕੁ ਦੂਰ ਰਹਿ ਗਿਆ ਯਾਰ?
ਆ ਬਸ ਮੈਂ ਹੀ ਦੱਬ ਕੇ ਮੈਨੂੰ ਕਹੀ ਆ ਜੂਗਾ।
ਠੀਕ ਆ।
ਹਾਂ।
ਠੀਕ ਆ, ਠੀਕ ਆ।
ਹੋਰ ਬਹੁਤ ਪਿੱਛੋਂ ਤੁਰੇ ਹੋਏ ਆਪਾਂ।
ਹੋਰ ਆਪਾਂ ਰਾਜਵੀਰ ਦੇ ਵਿਆਹ ਦਾ ਸੱਦਾ ਤਾਂ ਦੇਣ ਚੱਲੇ ਆ। ਹੁਣ ਆਪਾਂ ਲੈ ਕੇ ਕੁਛ ਆਏ ਨੀ ਇਹ ਭੂਆ ਵਾਸਤੇ।
ਉਹ ਚੱਲ ਫਿਰ ਐਂ ਕਰ ਲਾਂਗੇ, ਝੰਡੇ ਲੈ ਲਾਂਗੇ, ਕਿਸੇ ਹਲਵਾਈ ਤੋਂ ਲੱਡੂਆਂ ਦਾ ਡੱਬਾ ਲੈ ਲਾਂਗੇ।
ਹਾਂ। ਚੱਲ ਹਾਂ, ਮੁੱਛਲ ਤੋਂ ਲੈ ਲਾਂਗੇ।
ਹਾਂ, ਦੇ ਆਵਾਂਗੇ ਉਹਨੂੰ।
ਠੀਕ ਆ।
ਬਸ ਆ ਥੋੜਾ ਹੀ ਰਹਿੰਦਾ ਗਾ, ਚੱਲੀਏ ਫਿਰ।
ਚੱਲ।
ਬਸ ਆ ਥੋੜੀ ਜਿਹੀ ਦੂਰੀ ਰਹਿ ਗਿਆ ਯਾਰ।
ਆ ਜਾ ਤਾਂ ਡੱਬਾ ਲੈ ਲਾਂਗੇ
ਹੋਰ ਬਸ ਇੱਥੇ ਉਹ ਐਂ ਕਰਦੇ ਆਪਾਂ ਆ ਬੁੜੀਆਂ ਫਿਰਦੀਆਂ ਨੇ ਘਰ।
ਬੁੜੀਆਂ ਬੈਠੀਆਂ ਨੇ, ਇਹਨਾਂ ਨੂੰ ਪੁੱਛ ਲੈਨੇ ਆ ਓਏ। ਹਾਂ।
ਇਹਨਾਂ ਤੋਂ ਘਰ ਪੁੱਛ ਲਾਂਗੇ ਕਿੱਥੇ ਗਿਆ।
ਹਾਂ।
ਭਾਈ, ਮੱਦੀ ਦਾ ਘਰ ਕਿੱਥੇ ਜੇ ਆ?
ਬਈ ਉਹ ਟਾਵਰ ਕੰਨੀ ਨੂੰ ਜਾ ਕੇ ਨਾ, ਉਹ ਗਲੀ ਜੀ ਮੁੜਦੀ ਹੈ ਇੱਕ ਪਹਿਲੀ, ਉਹਦੇ ਵਿੱਚ ਗਲੀ ਦੇ ਵਿੱਚ ਪੁੱਛ ਲਿਆ ਮੱਦੀ ਦਾ ਘਰ ਕਿਹੜਾ ਗਾ।
ਹਾਂਜੀ, ਠੀਕ ਆ, ਠੀਕ ਆ।
ਹਾਂ ਬਾਬਾ।
ਚੱਲ ਹੁਣ ਤਾਂ ਘਰ ਦਾ ਹੀ ਪਤਾ ਲੱਗ ਗਿਆ, ਦੇਖ ਲਾਂਗੇ ਮਾੜਾ ਮੋਟਾ ਜਾ ਕੇ ਪੁੱਛ ਲਾਂਗੇ ਉੱਥੇ।
ਹੂੰ, ਠੀਕ ਆ, ਆ ਜਾ।
ਕਿਰਾਏ ਦਾ ਪਤਾ ਲੱਗ ਗਿਆ ਆਪਾਂ ਨੂੰ। ਹੁਣ ਆਪਾਂ ਪਹਿਲਾਂ ਹਲਵਾਈ ਦੀ ਦੁਕਾਨ ਤੇ ਚੱਲੀਏ, ਡੱਬਾ ਲੈ ਆਉਣੇ ਆ।
ਪਹਿਲਾਂ ਚੱਲ, ਪਹਿਲਾਂ ਡੱਬਾ ਲਿਆਉਣਾ ਆ ਜਾ।
ਚੱਲ ਫਿਰ ਪਹਿਲਾਂ ਡੱਬੇ ਲੈ ਆਵਾਂਗੇ।
ਚੱਲ ਚੱਲ। ਓਏ ਆਹ ਦੇਖ ਓਏ ਠੇਕਾ। ਮੈਂ ਕਹਣਾ ਛੱਡ ਪਰੇ ਡੱਬੇ ਨੂੰ, ਕੀ ਕਰਾਂਗੇ ਆਪਾਂ?
ਅੱਛਾ।
ਘੁੱਟ ਘੁੱਟ ਲਾਉਣੇ ਆ, ਘਰੇ ਚੱਲ ਆ ਕਦੇ ਤੁਰੇ ਆਉਣੇ ਆ ਜਾ।
ਹੋਰ ਚੱਲ ਫਿਰ ਆ ਜਾ।
ਚੱਲ ਮਿਲ ਗਈ ਹੁਣ, ਘਰੇ ਚੱਲ ਕੇ ਪੀਵਾਂਗੇ।
ਚੱਲ ਉਹ ਚੱਲ ਐਂ ਕਰ, ਆਪਾਂ ਘਰੇ ਜਾ ਕੇ ਲਾਵਾਂਗੇ, ਇੱਥੇ ਹੈ ਤਾਂ ਐ ਨੀ ਪਤਾ।
ਆ, ਲਾਈਏ। ਹਾਂ। ਉਹ ਮੈਂ ਕਹਣਾ ਲਾ ਲਾ ਕੱਕ।
ਉਹ ਬਸ ਘਰੇ ਹੀ ਲਾ ਲਾਂਗੇ, ਇਹਨੂੰ ਠੋਕ ਦੇ।
ਚੱਲ ਘਰੇ ਲਾ ਲਾਂਗੇ ਫਿਰ।
ਚੱਲ ਫਿਰ ਆ ਜਾ, ਚੱਲੀਏ।
ਚੱਲ ਘਰੇ ਚੱਲ ਚੱਲ।
ਚੱਲ ਆ ਜਾ।
ਚੱਲੀਏ।
ਓਏ, ਇੰਨਾ ਟਾਈਮ ਹੋ ਗਿਆ ਯਾਰ, ਆਪਣਾ ਹਲੇ ਤੱਕ ਪਿੰਡ ਹੀ ਨਹੀਂ ਆਇਆ, ਮਤਲਬ ਤਾਂ ਆਪਾਂ ਗਲਤ ਰਾਹ ਤੇ ਆ ਗਏ।
ਹਾਂ। ਆ ਗਿਆ, ਆ ਗਿਆ। ਉਹ ਬੀਬੀਆਂ ਨੇ ਟਾਵਰ ਕਿਹਾ ਤੀ, ਉਹ ਤੀ ਟਾਵਰ।
ਹਾਂ, ਟਾਵਰ, ਹਾਂ, ਹੋ ਤੇ ਉੱਥੇ ਜੀ ਆਣਾ ਆਪਣਾ ਪਿੰਡ।
ਹਾਂ, ਚੱਲ ਆ ਜਾ ਚੱਲੀਏ।
ਚਲੋ ਫਿਰ।
ਓਏ ਆਪਾਂ ਕਿੰਨੀ ਦੂਰੋਂ ਆਏ ਆ।
ਹਾਂ।
ਘੁੱਟ ਘੁੱਟ ਲਾ ਨਾ ਲਈਏ ਯਾਰ, ਗਲਾ ਜਿਹਾ ਸੁੱਕੀ ਜਾਂਦਾ।
ਨਾ ਯਾਰ, ਘਰੇ ਲਾ ਲਾਂਗੇ।
ਉਹ ਨਹੀਂ, ਇੱਕ ਲਾਉਣੇ ਆ।
ਬਸ ਘਰੇ ਲਾ ਲਾਂਗੇ ਯਾਰ, ਤੂੰ ਆ ਜਾ।
ਉਹ ਨਹੀਂ, ਲਾਉਣੇ ਆ ਇੱਕ ਤੇ ਲੱਗੀ ਪਈ ਆ, ਆ ਜਾ।
ਉਹ ਤੂੰ ਆਇਆ ਯਾਰ, ਉੱਥੇ ਹੀ ਲਾ ਲਾਂਗੇ ਘਰੇ ਆਪਾਂ।
ਉਹ ਨਹੀਂ ਨਹੀਂ, ਆ ਜਾ, ਉਰੇ ਲਾਉਣੇ ਆ ਆਪਾਂ, ਆ ਜਾ।
ਚੰਗਾ।
ਆ ਡੱਬਾ ਜਿਹਾ ਖੋਲ। ਆਪਾਂ ਲੱਡੂ ਤਾਂ ਲੈਤੇ ਨਹੀਂ, ਹੁਣ ਆਪਾਂ ਇਹ 'ਚ ਭੁਜੀਆ ਮਦਾਨਾ ਪਵਾ ਲਿਆ, ਆਪਾਂ ਪਕੌੜੀਆਂ ਨਾਲ ਹੀ ਲਾ ਲੈਨੇ ਆ।
ਓਏ ਹਾਂ, ਚੱਲ ਲਾ ਫਿਰ, ਚੱਲ ਚੰਗਾ।
ਬੈਠ ਫਿਰ।
ਓਏ।
ਹਾਂ।
ਪਾਣੀ ਤਾਂ ਹੈ ਨਹੀਂ ਆਪਣੇ ਕੋਲੇ, ਲਾਵਾਂ ਕਿਵੇਂ?
ਆਈ ਖਿੱਚ ਜਾ, ਪਾਣੀ ਨੂੰ ਕੀ ਆ।
ਚੱਲ ਪੀ ਲਾ ਫਿਰ।
ਅੰਗਰੇਜ਼ੀ ਲੈ ਕੇ ਆਇਆ ਅੱਜ ਤਾਂ, ਇੱਥੇ ਧਰ ਇਹਨੂੰ। ਓਏ ਪਾਨਾ ਖੁੱਲ ਗਿਆ ਓਏ।
ਹੈਗੀ ਆ?
ਹਾਂ।
ਸੁਰਤ ਹੈਗੀ ਆ?
ਉਹ ਮੈਨੂੰ ਘਰੇ ਲੈ ਜਾ।
ਨਾਲੇ ਮੈਂ ਕਹੀ ਜਾਂਦਾ ਸੀ ਕਾਹਨੂੰ ਰਹਿਣ ਦੇ, ਕਹਿੰਦਾ ਇੱਕ ਇੱਕ ਹੀ ਲਾਵਾਂਗੇ, ਸਾਰੀ ਬੋਤਲ ਖਾਲੀ ਕਰਕੇ ਸੁੱਟਤੀ ਹੋਣਾ। ਓਏ ਆ ਆਪਾਂ ਨੇ ਕੀ ਕਰਤਾ? ਪੂਰੀਆਂ ਖਾ ਕੇ ਸਾਰਾ, ਘਰੇ ਕੀ ਲੈ ਕੇ ਜਾਵਾਂਗੇ?
ਤਾਂ ਨਹੀਂ ਮੈਨੂੰ ਤਾਂ ਨਹੀਂ। ਚੱਲ ਬਾਗ ਚੱਲਦਾ, ਚੱਲ ਚੱਲ, ਪਹੁੰਚ ਜਾਂਗੇ।
ਏ ਹਾਏ, ਚੱਲ ਖੜਾ ਹੋ ਜਾ ਹੁਣ।
ਆ ਗਿਆ। ਖੜਾ ਤਾਂ ਕਰ ਦੇ।
ਲੈ ਏ।
ਮੇਰਾ ਪਾਨਾ ਖੁੱਲ ਗਿਆ।
ਬੰਨ ਇਹਨੂੰ ਵੇਲਾ। ਹੋਰ ਓਏ ਓਏ। ਆਇਆ ਚੱਲੀਏ, ਚੱਕ ਖੁੰਡਾ। ਓਏ ਆ ਤਾਂ ਆਪਾਂ ਸਾਰੀ ਖਾ ਗਏ। ਆਇਆ। ਛੱਡ ਦੇ ਡੱਬਾ ਇੱਥੇ। ਓਏ ਓਏ, ਦੇਖੀ।
ਕਾ ਵਿੱਚ ਵੱਜੀ ਜਾਨਾ?
ਓ ਇੰਨੀ ਪੀ ਫਿਰਦੇ ਹੋ ਤੁਸੀਂ?
ਨਾ ਜੀ, ਅਸੀਂ ਨਹੀਂ ਪੀਤੀ।
ਅਸੀਂ ਨਹੀਂ
ਆ ਫਿਰ ਉਹੀ ਤੁਰੇ ਫਿਰਦੇ ਡੇਡੇ ਡੇਡੇ ਜੇ।
ਅਸੀਂ ਤਾਂ ਲੱਡੂ ਖਾ ਕੇ ਆਏ ਆ।
ਲੱਡੂ ਤਾਂ ਹੁਣ ਗੇੜੇ ਕੱਢਣ ਲਾਤੇ ਹੈ।
ਨਾ ਜੀ, ਅਸੀਂ ਨਹੀਂ ਪੀਤੀ।
ਚਲੋ ਕਰਦੇ ਆ ਫਿਰ, ਆ ਜਾਓ, ਲਾਇਆ। ਚਲੋ ਚਲੋ।
ਅਸੀਂ ਪੀਤੀ ਹੋਣੀ ਜੀ।
ਤੁਸੀਂ ਹਟ ਲੈ ਯਾਰ, ਜਾਂਦਾ ਨਹੀਂ ਤੂੰ।
ਨਹੀਂ ਪੀਤੀ ਜੀ।
ਲਓ ਫਿਰ 500 ਰੁਪਇਆ ਕੱਢੋ।
ਆ ਕੁਛ ਲੈ ਦੇ ਕੇ ਸਾਰ ਲਓ ਜੀ।
ਕੱਢੋ 500 ਰੁਪਇਆ।
ਅਸੀਂ ਤਾਂ
ਅਸੀਂ ਤਾਂ ਨੰਗ ਆ ਜੀ।
ਦਾਰੂ ਕਿਉਂ ਪੀ ਜਾਂਦੇ ਹੋ?
ਅਸੀਂ ਤਾਂ ਲੱਡੂ ਖਾਧੇ ਆ ਜੀ।
ਲੱਡੂ ਚੈੱਕ ਕਰਾਓ।
ਦਾਰੂ ਨਹੀਂ ਪੀਤੀ।
ਕਰਾਓ, ਕਰਾਓ।
ਆ ਦੇਖ।
ਆਹ ਲੱਡੂ ਨੇ ਹੈਂ?
ਆਏ ਕੱਟਿਆ।
ਚਲੋ, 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 ਚਲੋ। ਖੜੋ, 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 ਖੜੋ। ਜਮੀ ਨੰਗ ਨਿਕਲੇ ਯਾਰ, ਉਹ ਦਿਹਾੜੀ ਬਣੀ ਬਣੀ।
ਮਾਮਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮਾਮਾ, ਸਤਿ ਸ੍ਰੀ ਅਕਾਲ। ਪੀ ਕੇ ਆਇਆ?
ਉਹ ਥੋੜ੍ਹੀ ਜਿਹੀ ਪੀ ਲਈ ਸੀ।
ਮਾਮਾ, ਜਿੰਨੇ ਪੈਰੀ ਆਇਆ, ਅੰਮੀ ਨੇ ਫੋਨ ਕੀਤਾ ਵੀ ਘਰੇ ਨਾ ਵਾੜਿਓ ਜੇ ਪੀ ਕੇ ਆਇਆ।
ਉਹ ਕੋਈ ਨਾ, ਤਾਂ ਕਹਿੰਦੀ ਰਹਿੰਦੀ ਆ।
ਉਹ ਕੋਈ ਨਾ, ਉਹ ਤਾਂ ਬੋਲਦੀ ਰਹਿੰਦੀ ਆ ਯਾਰ। ਚੱਲ ਅੰਦਰ ਚੱਲੀਏ, ਗੇਟ ਖੋਲ ਯਾਰ ਤੂੰ।
ਵਗ ਜਾ ਹੁਣ ਤੂੰ।
ਅਸੀਂ ਨਹੀਂ ਆਂਦੇ, ਗੇਟ ਖੋਲ ਤੂੰ।
ਜੋ ਯਾਰ।
ਅਸੀਂ ਨਹੀਂ ਜਾਂਦੇ।
ਅਸੀਂ ਨਹੀਂ ਜਾਂਦੇ ਯਾਰ।
ਤੁਸੀਂ ਜਾਂਦੇ ਨਹੀਂ ਓਏ।
ਉਹ ਅਸੀਂ ਨਹੀਂ ਜਾਂਦੇ।
ਜਾ ਯਾਰ।
ਓਏ, ਅਸੀਂ ਨਹੀਂ ਜਾਂਦੇ ਯਾਰ।
ਵਗ ਜਾ ਯਾਰ, ਵਗ ਜਾ।
ਤੂੰ ਮਾਰਦਾ ਕਿਵੇਂ ਆ?